ਕਬੀਰ ਜਹ ਜਹ ਹਉ ਫਿਰਿਓ ਕੌਤਕ ਠਾਉ ਠਾਏ, ਇਕ ਰਾਮ ਸਨੇਹੀ ਬਾਹਰਾ ਉਜਰ ਮੇਰੇ ਭਾਏ।
ਹੁਣ ਦੀਨ ਗਵਾਇਆ ਦੁਨੀ ਸਿਓ ਤੇ ਬਾਅਦ ਫਿਰ ਕੀ ਹੈ? ਕੀ ਜਿੰਨੇ ਇੰਨੇ ਧਰਮ ਦੇ ਠੇਕੇਦਾਰ ਬਣੇ ਨੇ, ਦੁਕਾਨਾਂ ਨੇ, ਧਰਮ ਦੀਆਂ ਫੈਕਟਰੀਆਂ ਨੇ, ਉਹ ਲੱਗੀਆਂ ਹੋਈਆਂ ਬੜੀਆਂ।
ਹੁਣ ਤਾਂ ਫੈਕਟਰੀਆਂ ਨੇ, ਦੁਕਾਨਾਂ ਤਾਂ ਛੋਟੀਆਂ ਨੇ।
ਹਾਂ, ਫੈਕਟਰੀਆਂ ਨੇ, ਦੁਕਾਨਾਂ ਕਿੱਥੇ ਨੇ? ਫੈਕਟਰੀਆਂ ਨੇ, ਵੱਡੀਆਂ ਫੈਕਟਰੀਆਂ ਨੇ, ਛੋਟੀਆਂ ਦੁਕਾਨਾਂ ਨੇ। ਇਹ ਜਿਹੜੀਆਂ ਵੱਡੀ ਵੱਡੀਆਂ ਫੈਕਟਰੀਆਂ ਨੇ, ਛੋਟੀਆਂ ਦੁਕਾਨਾਂ ਨੇ, ਇੱਥੇ ਫਿਰ ਕੀ ਹੋ ਰਿਹਾ? ਕੀ ਦੀਨ ਦਾ ਕੰਮ ਨਹੀਂ ਹੋ ਰਿਹਾ? ਇਹ ਕਿਉਂ ਨੇ? ਉਹ ਕਹਿੰਦਾ ਜਹਾਂ ਜਹਾਂ ਹਉ ਫਿਰਿਓ, ਜਿੱਥੇ ਜਿੱਥੇ ਵੀ ਮੈਂ ਗਿਆ ਨਾ ਫੈਕਟਰੀਆਂ 'ਚ, ਕਬੀਰ ਕਹਿੰਦਾ ਇਹ ਵੱਡੇ ਵੱਡੇ ਸੰਤਾਂ ਦੇ ਡੇਰਿਆਂ ਤੇ ਸਾਰੇ ਕੌਤਕੇ ਨੇ।
ਕੌਤਕ ਠਾਉ ਠਾਏ।
ਕੌਤਕ ਹੁੰਦਾ ਧੋਖਾ, ਸੱਚ ਦੇ ਨਾਂ ਤੇ ਝੂਠ ਦਾ ਵਪਾਰ ਕਰਨਾ ਧੋਖਾ ਹੈ। ਤੁਹਾਨੂੰ ਤਾਂ ਲੱਗੂਗਾ ਇਹ ਸੱਚ, ਇੱਥੇ ਮਤਲਬ ਬੜਾ ਲੰਗਰ ਚੱਲ ਰਿਹਾ ਵਧੀਆ, ਧੋਖਾ ਹੈ। ਉਹ ਜੀ ਲਾ ਉੱਥੇ ਤਾਂ ਬਸ, ਉੱਥੇ ਤਾਂ ਪ੍ਰਸ਼ਾਦਾ ਦੂਆ ਪੂਰੀਆਂ ਹੀ ਪੱਕਦੀਆਂ ਨੇ ਨਿਹੰਗ ਸਿੰਘ ਦੇ, ਇੱਕ ਸਬਜ਼ੀ ਇੱਕ ਦਾਲ ਕੜਾਹ ਪ੍ਰਸ਼ਾਦ ਰੋਜ਼ ਉਹ ਮਿਲਦਾ। ਆਹੀ ਇਹ ਕੌਤਕ ਹੈ। ਕੀ ਕੌਤਕ ਹੈ? ਉਹ ਕਿਹੜਾ ਨੋਟ ਬਣਾਉਂਦਾ, ਉਹ ਕਿਹੜਾ ਉੱਥੋਂ ਜਮਨਾ ਚੋਂ ਭਰ ਲਿਆਉਂਦਾ ਟੀਨ ਘਿਓ ਦੇ, ਸੰਗਤ ਦੇ ਹੀ ਨੇ। ਇਹ ਕੌਤਕ ਹੈ ਨਾ, ਉਹ ਆਪਣਾ ਚੱਲਦਾ, ਉਹਦਾ ਪੈਸਾ ਸੰਗਤ ਦਾ ਹੀ ਹੈ। ਕੌਤਕ ਹੈ, ਅੱਜ ਕੁਛ ਨਹੀਂ ਰੱਖਿਆ। ਮੈਸੇਜ ਕੀ ਮਿਲਦਾ? ਕਹਾਣੀ ਸੁਣਾ ਦਿਓ ਉੱਥੋਂ, ਉਹਦੀ ਸਾਖੀ ਸੁਣਾਓ ਜੀ। ਉੱਥੇ ਦੀ ਜਿਹੜੀ ਸਾਖੀ ਜੋੜੀ ਹੈ ਸੰਗਤ ਨੂੰ, ਉਹ ਸੁਣਾ ਦੇਣੀ ਹੈ। ਇਸ ਤਰੀਕੇ ਨਾਲ ਸੁਣਾਉਣੀ ਆ ਕਿ ਪੈਸੇ ਕਢਾ ਲੈਣੇ। ਜਿਹੜਾ ਨਹੀਂ ਵੀ ਦੇਣਾ ਚਾਹੁੰਦਾ ਉਹ ਵੀ ਦੇ ਦਿੰਦਾ 5-10 ਰੁਪਏ। ਜਿਹਨੇ ਕਦੇ ਦਵਾਨੀ ਨਹੀਂ ਦਿੱਤੀ, ਇਸ ਤਰੀਕੇ ਨਾਲ ਸਾਖੀ ਘੜੀ ਆ, ਉਹ ਵੀ ਕੱਢ ਕੇ ਦੇ ਦਿੰਦਾ 100 ਦਾ ਨੋਟ।
ਦੇਖੋ ਦੇਖੀ।
ਅੱਧਾ 10 ਰੁਪਏ।
ਇਹ ਕੌਤਕ ਹੈ, ਇਹ ਵੀ ਕੌਤਕ ਹੈ। ਦੂਏ ਦੇ ਪੈਸੇ ਜੇਬ ਚੋਂ ਕਢਾ ਲੈਣੇ ਕੌਤਕ ਨਹੀਂ ਤਾਂ ਹੋਰ ਕੀ ਹੈ? ਜਿਹੜਾ ਬੜਾ ਸੂਮ ਹੈ ਉਹਦੇ ਵੀ ਪੈਸੇ ਲੈ ਲੈਣੇ ਕੌਤਕ ਨਹੀਂ ਹੈ। ਕੌਤਕ ਠਾਏ ਠਾਨ
ਥਾਂ ਉਠਾਏ।
ਜਗ੍ਹਾ ਜਗ੍ਹਾ ਸਾਰੇ ਕੌਤਕੇ ਨੇ। ਇਹ ਟੈਕਨੀਕ ਹੈ ਉਹਨਾਂ ਕੋਲ, ਫੈਕਟਰੀਆਂ 'ਚ ਟੈਕਨੀਕ ਹੁੰਦੀ ਹੈ, ਉਹਨਾਂ ਦੀ ਟੈਕਨੀਕ ਦੇ ਵਿਕਦੀ ਹੈ, ਟੈਕਨੀਕ ਦੇ ਪੈਸੇ ਵੱਟੇ ਜਾਂਦੇ ਨੇ। ਟੈਕਨੀਕ ਹੈ ਉਹਨਾਂ ਨੂੰ, ਕਾਰ ਸੇਵਾ ਵਾਲਿਆਂ ਕੋਲ ਟੈਕਨੀਕ ਹੈ, ਪੈਸੇ ਮਿਲਦੇ ਨੇ। ਉਹ ਬਹੁਤ ਬੜੀ ਬੇਸ਼ਰਮੀ ਦੀ ਵੀ ਟੈਕਨੀਕ ਹੈ, ਬੜੀਆਂ ਬੋਰੀਆਂ ਬਣਵਾ ਲਈਆਂ ਵਾ, ਬੋਰੀ ਭਰਨੀ ਹੈ ਤੇ ਲੈਣੀ ਹੈ, ਜੁਰਮਾਨਾ ਕੋਈ ਤੇ ਜੁਰਮਾਨਾ ਹੋ ਗਿਆ।
ਟੈਕਨੀਕ ਹੈ, ਬੇਸ਼ਰਮ ਆਦਮੀ ਰੱਖੇ ਹੋਏ ਨੇ, ਢੀਠ। ਹਾਂਜੀ।
ਕਬੀਰ ਜਹ ਜਹ ਹਉ ਫਿਰਿਓ ਕੌਤਕ ਠਾਉ ਠਾਏ।
ਕੌਤਕ ਠਾਉ ਠਾਏ, ਹਰ ਜਗ੍ਹਾ ਕੌਤਕ ਨੇ, ਜਿੱਥੇ ਜਿੱਥੇ ਮੈਂ ਗਿਆ ਸਾਰੇ। ਧਰਮ ਜੇ ਹੁੰਦਾ ਤਾਂ ਉੱਥੇ ਧਰਮ ਪ੍ਰਗਟ ਨਾ ਹੋ ਜਾਂਦਾ। ਜੇ ਕਿਤੇ ਧਰਮ ਬੀਜਿਆ ਹੋਇਆ ਹੁੰਦਾ ਤਾਂ ਜ਼ਰੂਰ ਜੰਮਦਾ, ਬੀਜਦਾ ਹੀ ਕੋਈ ਨਹੀਂ ਹੈ ਤੇ ਜੰਮਦਾ। ਜੇ ਜੀ ਹੋਏ ਤਾਂ ਉਗਵੈ, ਜੇ ਗੱਲ 'ਚ ਜਾਨ ਹੋਵੇ ਤਾਂ ਜੜ ਫੜੇ, ਪੈਦਾ ਹੋਵੇ।
ਜਹ ਜਹ ਹਉ ਫਿਰਿਓ ਕੌਤਕ ਠਾਉ ਠਾਏ।
ਜਹ ਜਹ ਹਉ ਫਿਰਿਓ ਕੌਤਕ ਠਾਏ ਠਾਏ ਠਾਉ ਠਾਏ, ਹਰ ਜਗ੍ਹਾ ਕੌਤਕ ਨੇ, ਅਜੀਬੋ ਗਰੀਬ ਗੱਲਾਂ ਨੇ, ਧਰਮ ਦੀ ਕੋਈ ਗੱਲ ਨਹੀਂ ਹੈ, ਅਜੀਬੋ ਗਰੀਬ ਗੱਲਾਂ ਨੇ। ਹਾਂ।
ਇੱਕ ਰਾਮ ਸਨੇਹੀ ਬਾਹਰਾ ਉਜਰ ਮੇਰੇ ਭਾਏ।
ਇੱਕ ਰਾਮ ਸਨੇਹੀ ਬਾਹਰਾ, ਬਾਹਰਹਾ, ਜਿਹਦਾ ਰਾਮ ਨਾਲ ਸਨੇਹ ਹੋਵੇ ਨਾ ਆਪਣੇ ਅੰਦਰ, ਰਾਮ ਤਾਂ ਘਟ 'ਚ ਬੋਲਦਾ, ਅੰਤਰਾਤਮਾ ਦੀ ਆਵਾਜ਼ ਨਾਲ ਕਿਸੇ ਦਾ ਵੀ ਪ੍ਰੇਮ ਨਹੀਂ ਹੈ, ਸਨੇਹ ਨਹੀਂ ਹੈ। ਅੰਤਰਾਤਮਾ ਦੀ ਆਵਾਜ਼ ਕੋਈ ਨਹੀਂ ਸੁਣਦਾ, ਕੋਈ ਨਹੀਂ ਮੰਨਦਾ, ਕਿਸੇ ਨੂੰ ਪਰਵਾਹ ਨਹੀਂ। ਜਿਹਦੀ ਅੰਤਰਾਤਮਾ ਦੀ ਆਵਾਜ਼ ਨਾਲ ਸਨੇਹ ਨਹੀਂ ਹੈ, ਪ੍ਰੇਮ ਨਹੀਂ ਹੈ, ਮੇਰੇ ਭਾਵੇਂ ਉਜਾੜ ਹੈ ਉਹ,
ਉਜਰ ਮੇਰੇ ਭਾਏ।
ਉਜਾੜ ਹੈ। ਉੱਥੇ ਚਾਹੇ 1000 ਕੁਇੰਟਲ ਸੋਨੇ ਦਾ ਹੀ ਮੰਦਰ ਬਣਿਆ ਹੋਇਆ, ਚਾਹੇ ਬਹੁਤ ਬੜੇ ਬੜੇ ਮੰਦਰ ਨੇ ਬਣੇ ਹੋਏ ਇੱਥੋਂ ਜ਼ਿਆਦਾ
1000 ਕੁਇੰਟਲ।
ਪਹਿਲਾਂ ਮੰਦਰ ਬਣੇ ਤੇ ਸੋਮਨਾਥ ਦਾ ਮੰਦਰ ਸੀ, ਕਿੱਡਾ ਕੀਮਤੀ ਸੀ। ਜਿੱਥੇ ਜਿਹੜੇ ਮੰਦਰਾਂ ਦੀ ਕਬੀਰ ਕਹਿੰਦੇ ਉਦੋਂ ਆ ਤਾਂ ਹੈ ਹੀ ਨਹੀਂ ਸਾਡੇ ਵਾਲਾ ਦਾ ਕੋਈ ਸਵਰਨ ਮੰਦਰ ਤਾਂ ਉਦੋਂ ਹੈ ਹੀ ਨਹੀਂ ਜਦ ਇਹ ਗੱਲ ਲਿਖੀ ਹੈ। ਇਹ ਸਵਰਨ ਮੰਦਰ ਵਰਗੇ ਮੰਦਰਾਂ ਦੇ ਖਿਲਾਫ ਬੋਲੇ ਹੋਇਆ Gurbani 'ਚ। ਇਹੀ ਅਸੀਂ ਫਿਰ ਬਣਾ ਲਏ। ਇਹ ਗੁਰਦੁਆਰੇ ਜਿਹੇ ਜਿਹੇ ਬਣਾ ਰਹੇ, ਇਹਦੇ ਤਾਂ ਖਿਲਾਫ ਹੈ ਬਾਣੀ ਇਹਨਾਂ ਗੱਲਾਂ ਦੇ ਤਾਂ। ਉਹ ਕਹਿੰਦੇ ਮੇਰੇ ਭਾਵੇਂ ਉਜਾੜ ਹੈ ਚਾਹੇ ਉਹ ਨਗਰੀ ਹੈ, ਨਗਰ ਵਸ ਗਏ ਹੁਣ ਸ਼ਹਿਰ ਵਸ ਗਏ, ਅੱਗੇ ਆਊਗੀ ਸ਼ਹਿਰਾਂ ਦੀ ਵੀ ਗੱਲ। ਕਾਸ਼ੀ ਵਰਗੇ ਸ਼ਹਿਰ ਵਸੇ ਨੇ, ਮੇਰੇ ਭਾਵੇਂ ਉਜਾੜ ਹੈ ਉਹ। ਇੱਕ ਰਾਮ ਸਨੇਹੀ
ਬਾਹਰਾ ਉਜਰ ਮੇਰੇ ਭਾਈ।
ਉਜੜ ਹੁੰਦਾ ਜਿੱਥੇ ਕੋਈ ਬੰਦਾ ਨਹੀਂ, ਪਰ ਉੱਥੇ ਤਾਂ ਭੀੜ ਲੱਗੀ ਹੋਈ ਹੈ, ਲਾਈਨ ਲੱਗੀਆਂ ਹੋਈਆਂ ਨੇ। ਉਹ ਕਹਿੰਦਾ ਮੈਂ ਕਹਿੰਦਾ ਉਜਾੜ ਹੈ ਉਹ, ਅੰਦਰ ਉਜੜੇ ਹੋਏ ਨੇ ਉਹਨਾਂ ਦੇ ਅੰਦਰ ਫਸਲ ਨਹੀਂ ਹੈ, ਅੰਦਰ ਕੁਝ ਨਹੀਂ ਜੰਮ ਰਿਹਾ। ਅੰਦਰੋਂ ਉਜੜੇ ਹੋਏ ਨੇ, ਬਾਹਰੋਂ ਲੱਗਦੇ ਨੇ ਬਸੇ, ਬਾਹਰੋਂ ਵਸੇ ਨੇ, ਅੰਦਰ ਉਜੜੇ ਹੋਏ ਨੇ।
ਜੜ ਨਹੀਂ ਜੰਮੀ ਹੋਈ, ਸੱਚ ਨਾਲ ਨਹੀਂ ਜੁੜੇ ਹੋਏ। ਜਿਹੜਾ ਸੱਚ ਨਾਲ ਨਹੀਂ ਜੁੜਿਆ ਹੋਇਆ, ਉਜੜਿਆ ਹੋਇਆ। ਬਸੇ ਤਾਂ ਉਜੜ
ਜਾਏ,
ਅੱਗੇ ਕਹੂਗਾ ਬਸੇ ਤਾਂ ਉਜੜ ਜਾਏ। ਫਰੀਦ ਨੇ ਕਿਹਾ ਨਾ, ਬਸੇ ਤਾਂ ਉਜੜ ਜਾਏ। ਜਿਹੜੇ ਤੁਸੀਂ ਸਮਝਦੇ ਸੀ ਬਸੇ ਹੋਏ ਆ, ਬਸੇ ਨਹੀਂ ਹੋਏ ਤੁਸੀਂ। ਤ੍ਰਿਕੁਟੀ ਚ ਨਿਵਾਸ ਹੈ ਤੁਹਾਡਾ, ਤ੍ਰਿਕੁਟੀ ਚ ਬਸਦਾ ਨਹੀਂ ਹੁੰਦਾ ਕੋਈ। ਤ੍ਰਿਕੁਟੀ ਚ ਉਜੜ ਜੋ ਜੇ ਬਸਣਾ, ਮਾਇਆ ਦੇ ਵਿੱਚ ਕਨੈਕਸ਼ਨ, ਮਾਇਆ ਦੇ ਵਿੱਚੋਂ ਜਿੱਥੇ ਗੱਡੇ ਹੋਏ ਹੋ ਉੱਥੋਂ ਉਜੜ ਜੋ, ਮਾਇਆ ਵਾਲੀ ਕਿਆਰੀ ਚੋਂ ਉਜੜ ਜੋ। ਇਧਰੋਂ ਪੱਟ ਲਓ ਆਪਣੇ ਆਪ ਨੂੰ, ਮਨ ਨੂੰ ਜਿਹੜਾ ਮਾਇਆ 'ਚ ਗੜਿਆ ਹੋਇਆ, ਇੱਥੋਂ ਉਜੜ ਜੋ, ਇੱਧਰ ਬਸ ਜੋ ਦੂਏ ਪਾਸੇ ਆ ਕੇ। ਜੜ ਸੱਚ ਵਾਲੇ ਪਾਸੇ ਲਾ ਲਓ, ਝੂਠ ਵਾਲੇ ਪਾਸਿਓਂ ਜੜ ਪੱਟ ਲਓ ਆਪਣੀ। ਝੂਠ ਵਾਲੇ ਪਾਸੇ ਜੜ ਰਹਿਣੀ ਨਹੀਂ, ਸੁੱਕ ਜਾਣੀ ਹੈ। ਬਸੇ ਤਾਂ ਉੱਜੜ ਜਾਏ ਦਾ ਮਤਲਬ ਹੈ ਜਿੱਥੇ ਅਸੀਂ ਜਿਹਨੂੰ ਬਸਣਾ ਸਮਝਦੇ ਅਸਲ 'ਚ ਉਜੜੇ ਹੋਏ ਹਾਂ। ਜਿੱਥੇ ਬਸਣਾ ਉਧਰ ਉਜੜੇ ਹੋਏ ਹਾਂ। ਜਿੱਥੇ ਸੱਚ ਵੱਲੋਂ ਉਜੜੇ ਹੋਏ ਹਾਂ, ਝੂਠ 'ਚ ਬਸੇ ਹੋਏ ਹਾਂ। ਜਿਹਨੂੰ ਅਸੀਂ ਬਸਣਾ ਕਹਿੰਦੇ ਹਾਂ ਝੂਠ ਹੈ, ਕਿ ਉੱਥੇ ਤਾਂ ਰਹਿਣਾ ਹੈ ਨਹੀਂ, ਉਹ ਤਾਂ ਗਿਣਵੇਂ ਸਾਹ ਲੈਣੇ ਨੇ। ਉੱਥੇ ਤਾਂ ਮਰਨ ਲਿਖਾ ਕੇ ਆਏ ਹੋਏ ਆ, ਟਾਈਮ ਬਾਉਂਡ ਆ। ਜਿੱਥੇ ਟਾਈਮ ਬਾਉਂਡ ਉਹਨੂੰ ਬਸਣਾ ਕਿਵੇਂ ਕਹਿ ਦੋਗੇ ਤੁਸੀਂ? ਇਹ ਭਾਸ਼ਾ ਦਾ ਫਰਕ ਹੈ, ਇਹੀ ਸ਼ਬਦ ਭੇਦ ਹੈ। Gurbani ਦੀ ਭਾਸ਼ਾ ਦਾ ਫਰਕ ਹੈ, ਸੱਚ ਦੀ ਭਾਸ਼ਾ। ਜਿੱਥੇ ਬਸਿਆ ਸਮਝਦੇ ਹੋ ਉਜੜੇ ਹੋਏ ਹੋ ਉੱਥੋਂ, ਉੱਥੇ ਤਾਂ ਕੁਝ ਟਾਈਮ ਵਾਸਤੇ ਬਸੇ ਹੋਏ। ਜੇ ਕੋਈ ਕਹੇ ਕਿੱਥੇ ਕਿੱਥੇ ਰਹਿਣਾ, ਕਦੇ ਮੈਂ ਤਾਂ ਜੇਲ੍ਹ 'ਚ ਬਸਦਾ, ਕਿਉਂਕਿ ਜੇਲ੍ਹ 'ਚ ਬਸੇਰਾ ਹੁੰਦਾ, ਜੇਲ੍ਹ 'ਚ ਕੋਈ ਬਸਦਾ ਹੁੰਦਾ, ਚਾਹੇ 50 ਸਾਲ ਦੀ ਵੀ ਕਹਿ ਦੇ ਤੈਨੂੰ, ਜੇਲ੍ਹ ਨੂੰ ਕਦੇ ਨਹੀਂ ਕਹਿੰਦਾ ਮੈਂ ਬਸਦਾ, ਮੇਰਾ ਘਰ। ਉਮਰ ਕੈਦ ਵੀ ਹੋਵੇ, ਸਾਰੀ ਉਮਰ ਕੈਦ 'ਚ ਹੋਵੇ, ਉਹਨੂੰ ਬਸਣਾ ਨਹੀਂ ਕਹਿੰਦਾ ਉੱਥੇ ਮੈਂ ਬਸਿਆ।
ਜੇਲ੍ਹ ਨੂੰ।
ਜੇਲ੍ਹ ਨੂੰ ਕਦੇ ਨਹੀਂ ਕਹਿੰਦਾ ਕੋਈ, ਨਾ ਕੋਈ ਮੰਨਦਾ। ਕਹਿੰਦਾ ਯਾਰ ਕਹਿਣਾ ਜੇਲ੍ਹ ਹੈ, ਘਰੋਂ ਤਾਂ ਤੂੰ ਘਰ ਤਾਂ ਤੇਰਾ ਫਲਾਣੇ ਥਾਂ ਹੈ, ਤੂੰ ਜੇਲ੍ਹ 'ਚ ਹੈ। ਜੇਲ੍ਹ ਵਾਲੇ ਨੂੰ ਘਰ ਯਾਦ ਹੈ ਵੀ ਘਰ ਜਾਊਂਗਾ ਉੱਥੇ ਬਸੂੰਗਾ, ਇੱਥੇ ਤਾਂ ਜੇਲ੍ਹ ਤਾਂ ਜੇਲ੍ਹ ਹੈ। ਇੱਥੇ ਨਹੀਂ ਪਤਾ ਘਰ ਕਿਆ, ਇੱਥੇ ਨਿੱਜ ਘਰ ਜਿਹੜਾ ਲਫ਼ਜ਼ ਆਇਆ Gurbani 'ਚ ਉਹ ਕਿੱਥੇ ਹੈ ਫਿਰ? ਨਿੱਜ ਘਰ 'ਚ ਬਸੂ ਜਦ ਬਸੂ ਜਾ ਕੇ, ਇੱਥੇ ਤਾਂ ਉੱਜੜ ਕੇ ਆਇਆ ਹੋਇਆ। ਉਹ ਤਾਂ ਹੀ ਕਹਿੰਦੇ ਉੱਜੜ ਖੇੜਾ ਫਿਰ ਬਸੇ, ਜੇ ਖੇੜਾ ਉਜੜੂ ਫਿਰ ਬਸੂਗਾ। ਭੱਠ ਖੇੜਿਆਂ ਦਾ ਰਹਿਣਾ ਉਹੀ ਸੀ, ਭੱਠ ਖੇੜਿਆਂ ਦਾ ਰਹਿਣਾ। ਜਿਹੜੇ ਖੇੜਿਆਂ ਦਾ ਰਹਿਣਾ ਨਾ ਸੰਸਾਰਿਕ, ਜਿੱਥੇ ਖੁਸ਼ੀਆਂ, ਸੰਸਾਰੀ ਖੁਸ਼ੀਆਂ ਦਾ ਖੇੜਿਆਂ ਦਾ ਰਹਿਣਾ, ਉਹ ਭੱਠੀ ਆ।
ਖੁਸ਼ੀਆਂ ਖੁਸ਼ੀਆਂ
ਜਿਹਨੂੰ ਸੰਸਾਰ ਸਮਝਦਾ ਬਸਿਆ ਹੋਇਆ, Anandpur Sahib ਵਸਾ ਲਿਆ।
ਉਹਨੂੰ ਭੱਠ ਖੇੜਿਆਂ ਦਾ ਰਹਿਣਾ ਕਹਿੰਦੇ ਨੇ। ਹਾਂਜੀ,
ਇਹ ਸਥਾਪਨਾ ਦਿਵਸ ਮਨਾ ਰਹੇ ਨੇ Anandpur Sahib ਦਾ।
ਉਹ ਛੱਡੋ ਪਰੇ, ਇਹਨਾਂ ਦਾ ਕੀ ਹੈ? ਇੱਕ ਇਹ ਦੂਏ ਬਈ ਬਾਂਸ ਨੇ, ਬਾਂਸ ਤਾਂ ਇਹੀ ਕਹੂ, ਇਹਨਾਂ ਦੀ ਬੋਲੀ ਇਹੀ ਹੈ, ਇਹ ਬਾਂਸ ਵਾਲੀ ਬੋਲੀ ਹੈ।
ਇਹ ਸਵਾਲ ਵੀ ਭੱਠ ਖੇੜੇ ਦਾ ਕਿਹਨੂੰ ਕਹਿ ਰਹੇ ਨੇ ਵਾਲੇ ਆ।
ਉਹ ਇਹ ਭੱਠੀ 'ਚ ਹੈਗੇ ਨੇ, ਇਹਨੂੰ ਭੱਠੀ ਵਧੀਆ ਲੱਗਦੀ ਹੈ। ਇੱਕ ਆਦਮੀ ਜੇਲ੍ਹ ਨੂੰ ਘਰ ਮੰਨਿਆ ਹੋਇਆ ਹੈ, ਇੱਕ ਆਦਮੀ ਜੇਲ੍ਹ ਨੂੰ ਜੇਲ੍ਹ ਮੰਨਿਆ ਹੋਇਆ। ਜਿਹੜਾ ਮਨਾ ਰਿਹਾ ਉਹਦੀ ਤਾਂ ਕੋਠੀ ਜੇਲ੍ਹ 'ਚ ਹੈ, ਉਹਦਾ ਜੇਲਰ ਹੈ ਉੱਥੇ ਦਾ, ਉਹਦੀ ਬੋਲੀ ਸਾਰੇ ਬੋਲੀ ਜਾਂਦੇ ਨੇ। ਉਹਨੇ ਕਹਿ ਦਿੱਤਾ ਜੇਲਰ ਨੇ, ਉਹ ਤਾਂ ਕੋਠੀ ਉੱਥੇ ਹੀ ਉਹਦੀ ਪਿੱਛੇ ਰਹਿੰਦਾ, ਉਹਨੇ ਰਹਿਣਾ ਵੀ ਹੈ, ਉਹ ਤਾਂ ਅੱਜ ਦਾ ਰਹਿੰਦਾ। ਉਹ 84 ਲੱਖ ਜੂਨ ਜੇਲ੍ਹ 'ਚ ਭੁਗਤ ਲਈ, ਉਹਦਾ ਤਾਂ ਮੰਨਿਆ ਹੋਇਆ ਵੀ ਇਹੀ ਘਰ ਹੈ ਮੇਰਾ, ਉਹਨੇ ਗਾਹਾਂ ਨੂੰ ਨਹੀਂ ਛੱਡਣਾ। ਇਹ ਤਾਂ ਜਿਹਨੂੰ ਜਾਗਦਾ ਹੈ, ਸੁਪਨਾ ਟੁੱਟਦਾ, ਉਹ ਮੰਨਦਾ ਵੀ ਇਹ ਕੀ ਹੈ, ਉਹ ਨਹੀਂ ਮੰਨਦੇ ਬਾਕੀ। ਇੱਥੇ ਆ ਕੇ ਭਗਤਾਂ ਤੇ ਸਾਰੀਆਂ ਉਹਨਾਂ ਦਾ ਜੋੜ ਆਉਂਦਾ ਹੀ ਨਹੀਂ।
ਜੋੜ ਕਦੇ ਨਾ ਆਇਆ।
ਉਹ ਜੇਲ੍ਹ ਨੂੰ ਘਰ ਕਹੀ ਜਾਂਦੇ ਨੇ। ਅਸੀਂ ਇਹ ਘਰ ਨੂੰ ਜੇਲ੍ਹ ਕਹਿੰਦੇ ਹਾਂ, ਇਹ ਜਿਹੜਾ ਇੱਥੇ ਵਾਲੇ ਘਰ ਨੇ ਜੇਲ੍ਹ ਹੈ। ਇੱਥੇ ਵਾਲੇ ਤਾਂ ਹੀ ਕਹਿੰਦਾ ਉੱਜੜ ਮੇਰੇ ਭਾਏ, ਇੱਕ ਰਾਮ ਸਨੇਹੀ ਬਾਹਰ ਬਾਹਰਾ ਉੱਜੜ ਮੇਰੇ ਭਾਏ।
ਉਜੜ ਮੇਰੇ ਭਾਈ।
ਜੇ ਜੇਲ੍ਹ ਢਹਿ ਜਵੇ, ਉੱਜੜ ਜਵੇ, ਕੋਈ ਕਹਿੰਦੇ ਉਹਨਾਂ ਦਾ ਮੌਜ ਹੈ, ਉਹਦੇ ਭੱਜ ਜਾਣਗੇ ਘਰਾਂ ਨੂੰ। ਐਸਾ ਤੂਫਾਨ ਆਵੇ ਜੇਲ੍ਹ ਦੀਆਂ ਦੀਵਾਰਾਂ ਢਹਿ ਜਾਣ, ਉਹਦਾ ਆਪਣੇ ਭੱਜ ਜਾਣਗੇ ਸਾਰੇ, ਉਹਨਾਂ ਨੇ ਉੱਥੇ ਜ਼ਰੂਰ ਰਹਿਣਾ, ਉਹ ਤਾਂ ਮਜਬੂਰੀ ਨੂੰ ਨੇ ਉੱਥੇ। ਹਾਂਜੀ।